ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਆ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਅਤੇ ਅਸੀਂ ਵੀ ਪ੍ਰਮਾਤਮਾ ਅੱਗੇ ਤੁਹਾਡੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ। ਸੋ ਜਿਹੜੀ ਅੱਜ ਦੀ ਇਹ ਆਪਣੀ ਵੀਡੀਓ ਆ, ਇਹ ਖਾਸ ਕਰ ਕਿਸਾਨ ਭਰਾਵਾਂ ਲਈ ਆ, ਖਾਸ ਕਰਕੇ ਉਹਨਾਂ ਕਿਸਾਨ ਭਰਾਵਾਂ ਲਈ ਜਿਨ੍ਹਾਂ ਦਾ ਮਾਈਂਡ ਸੈਟ ਇਸ ਗੱਲ 'ਤੇ ਹੋ ਚੁੱਕਿਆ ਕਿ ਜਿਹੜੀ ਝੋਨੇ ਦੀ ਫਸਲ ਆ, ਉਹ ਕੋਈ ਗਰੋਥ ਪ੍ਰਮੋਟਰ ਜਾਂ ਰੀਜੈਂਟ, ਫਟੇਰਾ ਜਾਂ ਪਦਾਨ ਤੋਂ ਬਿਨਾਂ ਤਾਂ ਜਿਹੜੀ ਝੋਨੇ ਦੀ ਫਸਲ ਹੁੰਦੀ ਨਹੀਂ। ਜੇਕਰ ਤੁਹਾਨੂੰ ਇਸ ਵੀਡੀਓ ਵਿਚਲੀ ਗੱਲਬਾਤ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਅੱਗੇ ਤੋਂ ਵੀ ਆਪਣੀ ਗੱਲਬਾਤ ਜਿਹੜੀ ਹੁੰਦੀ ਰਹੇ। ਅਤੇ ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਜੇਕਰ ਤੁਹਾਨੂੰ ਗੱਲਬਾਤ ਵਧੀਆ ਲੱਗੀ। ਸੋ ਮੇਨ ਗੱਲ ਇਹ ਹੈ ਕਿਸਾਨ ਵੀਰੋ, ਜਿਹੜੀ ਆ ਝੋਨੇ ਦੀ ਫਸਲ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਆਪਣੀ ਹੈਗੀ ਆ PR 126 variety. ਇਹ ਆਪਾਂ ਲਗਭਗ ਇਹਦੀ 28 ਕੁ ਦਿਨ ਦੀ ਨਰਸਰੀ ਜਿਹੜੀ ਟਰਾਂਸਪਲਾਂਟ ਕਰਤੀ ਸੀ ਅਤੇ ਆਪਾਂ ਇਹਦੀ ਟਰਾਂਸਪਲਾਂਟਿੰਗ ਕੀਤੀ ਸੀ 3 ਜੁਲਾਈ ਨੂੰ। ਇਸ ਟਾਈਮ ਇਹ ਝੋਨਾ ਬਿਲਕੁਲ ਗੋਭ ਦੇ ਵਿੱਚ ਹੈ ਅਤੇ ਕੋਈ ਕੋਈ ਜਿਹੜੀ ਇਹਦੀ ਮੰਜਰ ਆ, ਉਹ ਬਾਹਰ ਆ ਰਹੀ ਆ। ਅਤੇ ਇਸ ਝੋਨੇ ਦੇ ਵਿੱਚ ਆਪਾਂ ਪ੍ਰਤੀ ਏਕੜ ਆਪਾਂ 3 ਬੈਗ ਇਹਦੇ 'ਚ ਆਪਾਂ ਯੂਰੀਏ ਦੇ ਪਾਏ ਆ ਅਤੇ 7 ਕਿੱਲੋ ਪਾਈ ਆ 33% ਵਾਲੇ ਜ਼ਿੰਕ, ਜਿਹੜੀ ਕਿ ਮੁੱਖ ਲੋੜ ਹੁੰਦੀ ਆ ਝੋਨੇ ਦੀ, ਜਿਹਦਾ ਕਿ ਬਹੁਤ ਵੱਡਾ ਰੋਲ ਆ ਝੋਨੇ ਦੀ ਫਸਲ ਦੇ ਵਿੱਚ। ਇਸ ਤੋਂ ਬਿਨਾਂ ਆਪਾਂ ਇਹਦੇ ਵਿੱਚ ਕੋਈ ਵੀ ਪ੍ਰੋਡਕਟ ਨਹੀਂ ਪਾਇਆ, ਨਾ ਕੋਈ ਕੈਮੀਕਲ ਵਰਤਿਆ, ਨਾ ਪਦਾਨ ਪਾਈ ਆ ਅਤੇ ਨਾ ਹੀ ਕੋਈ ਇਹਦੇ ਵਿੱਚ ਹਜੇ ਤਾਂ ਆਪਾਂ ਕੋਈ ਸਪਰੇਅ ਕੀਤੀ ਆ। ਸੋ ਮੇਨ ਗੱਲ ਇਹੀ ਆ ਕਿ ਜਿਹੜਾ ਆਪਾਂ ਪ੍ਰੋਡਕਟ ਪਾਉਂਦੇ ਆ, ਉਹਨਾਂ ਤੋਂ ਬਿਨਾਂ ਵੀ ਆਪਣੀ ਜਿਹੜੀ ਝੋਨੇ ਦੀ ਫਸਲ ਆ, ਵਧੀਆ ਹੋ ਸਕਦੀ ਆ। ਲਗਭਗ ਇਸ ਝੋਨੇ ਦੇ 14, 15, 16, 17 ਤੱਕ ਟਿੱਲਰ ਹੈਗੇ ਆ। ਜੇਕਰ ਆਪਾਂ ਮਾੜੇ ਬੂਟੇ ਦੇ ਵੀ ਦੇਖੀਏ ਤਾਂ ਉਹਦੇ ਵੀ 10, 11 ਟਿੱਲਰ ਤਾਂ ਹੈਗੇ ਹੀ ਆ। ਸੋ ਜਿਹੜੇ ਕਿਸਾਨ ਵੀਰ ਆਪਣੇ ਕਹਿ ਦਿੰਦੇ ਆ ਕਿ ਸਾਡੇ ਝੋਨੇ ਦੇ 30 30, 35 35 ਜਾਂ 40 ਟਿੱਲਰ ਆ, ਉਹ ਤੁਸੀਂ ਐਂਡ 'ਤੇ ਦੇਖਿਓ, ਜਦੋਂ ਝੋਨਾ ਆਪਣਾ ਪੱਕਿਆ, ਉਹ ਜਿਹੜੇ ਸਿੱਟੇ ਆਉਣੇ ਆ, ਉਹ ਉਹੀ 14, 15 ਜਾਂ 12, 13 ਮੁੰਜਰਾਂ ਦੇ ਆਉਂਦੇ ਆ। ਬਾਕੀ ਜਿਹੜਾ ਸਭ ਪਰਾਲ ਹੀ ਬਣ ਜਾਂਦਾ। ਉਹ ਜਿਹੜੀ ਆਪਣੀ ਝੂਠੀ ਗਰੋਥ ਕਰਾਈ ਹੁੰਦੀ ਆ, ਉਹ ਸਾਰਾ ਪਰਾਲ ਹੀ ਬਣਦਾ ਵਾ। ਅਤੇ ਜਿਹੜੇ ਆਪਾਂ ਪ੍ਰੋਡਕਟ ਪਾਉਂਦੇ ਆ ਇਹ, ਜਾਂ ਪਦਾਨ ਵਗੈਰਾ ਜਾਂ ਕੋਈ ਗਰੋਥ ਪ੍ਰਮੋਟਰ, ਇਹ ਆਪਾਂ ਨੂੰ ਮੌਕੇ 'ਤੇ ਤਾਂ ਐਂ ਲੱਗਦਾ ਵੀ ਝੋਨਾ ਆਪਣਾ ਹੋ ਗਿਆ ਬਹੁਤ ਸੋਹਣਾ, ਇੱਕ ਨੰਬਰ ਹੋ ਗਿਆ, ਪਰ ਜਿਹੜਾ ਐਂਡ 'ਤੇ ਇਹਦਾ ਰਿਜ਼ਲਟ ਆ, ਉਹ ਮਾੜਾ ਹੀ ਹੁੰਦਾ ਵਾ, ਕਿਉਂਕਿ ਜਿੰਨੀ ਹਰੇਵਾਈ ਝੋਨੇ ਦੇ ਵਿੱਚ ਜ਼ਿਆਦਾ ਹੋਊਗੀ, ਉਨੀ ਸੁੰਡੀ ਦਾ ਅਟੈਕ ਵੱਧ ਹੋਣਾ, ਉਨਾ ਹੀ ਤੇਲੇ ਦਾ ਅਟੈਕ ਵੱਧ ਹੋਣਾ, ਉਨੀ ਪਰਾਲੀ ਵੱਧ ਬਣਨੀ ਆ। ਅਤੇ ਬਾਅਦ ਦੇ ਵਿੱਚ ਹੁੰਦਾ ਕੀ ਆ ਆਪਣੇ ਨਾਲ, ਜਦੋਂ ਝੋਨਾ ਬਾਹਲਾ ਮੱਲ ਜਾਂਦਾ ਆਪਣਾ, ਆਪਣੇ ਮੋਢਿਆਂ ਤੋਂ ਜਿਹੜੀਆਂ ਢੋਲੀਆਂ ਤਾਂ ਉਹ ਲਹਿੰਦੀਆਂ ਹੀ ਨਹੀਂ। ਸੋ ਓਨਾ ਜਿਹੜਾ ਆਪਣਾ ਨੁਕਸਾਨ ਉਹ ਸੁੰਡੀ ਨਹੀਂ ਕਰਦੀ, ਜਿੰਨਾ ਆਪਾਂ ਸਪਰੇਆਂ ਕਰ ਕਰਕੇ ਝੋਨਾ ਮਿੱਧ ਕੇ ਕਰ ਦਿੰਦੇ ਹਾਂ, ਕਿਉਂਕਿ ਝੋਨੇ ਦਾ ਮਿੱਧਿਆ ਜਾਣਾ ਉਹਦਾ ਸੁਭਾਵਿਕ ਹੀ ਆ, ਉਹਦਾ ਤੁਰਨਾ ਬਹੁਤ ਔਖਾ ਹੁੰਦਾ ਇੰਨੇ ਮੱਲੇ ਹੋਏ ਝੋਨੇ ਦੇ ਵਿੱਚ। ਸੋ ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਕਿਸਾਨ ਵੀਰੋ, ਜਿਹੜੇ ਖੇਤੀ ਉੱਤੇ ਆਪਣਾ ਖਰਚਾ ਘਟਾਈਏ, ਕਿਉਂਕਿ ਆਪਾਂ ਆਮ ਹੀ ਕਹਿ ਦਿੰਦੇ ਹਾਂ ਕਿ ਜਿਹੜੀ ਖੇਤੀਬਾੜੀ ਹੈ, ਇਹ ਘਾਟੇ ਦਾ ਜਿਹੜਾ ਸੌਦਾ ਬਣ ਚੁੱਕੀ ਆ।
ਸੋ ਸਰਕਾਰਾਂ ਤਾਂ ਜਿਹੜੀਆਂ ਜ਼ਿੰਮੇਵਾਰ ਹੈਗੀਆਂ ਹੈਗੀਆਂ ਖੇਤੀ ਨੂੰ ਘਾਟੇ ਵੱਲ ਲਿਜਾਣ ਲਈ, ਆਪਾਂ ਖੁਦ ਵੀ ਜ਼ਿੰਮੇਵਾਰ ਹਾਂ। ਆਪਾਂ ਜ਼ਿੰਮੇਵਾਰ ਕਿਵੇਂ ਆ? ਕਿਉਂਕਿ ਜਿਹੜੇ ਆਪਾਂ ਝੋਨੇ ਉੱਤੇ ਨਜਾਇਜ਼ ਪ੍ਰੋਡਕਟ ਪਾਉਂਦੇ ਹਾਂ, ਉਹ ਵੀ ਤਾਂ ਆਪਾਂ ਪੈਸੇ ਖਰਚ ਕਰਕੇ ਲਿਆਉਂਦੇ ਹਾਂ, ਆਪਾਂ ਨੂੰ ਕਿਹੜਾ ਉਹ ਫਰੀ ਮਿਲ ਜਾਂਦੇ ਆ। ਅਤੇ ਆਪਾਂ ਪੈਸੇ ਕੋਲੋਂ ਖਰਚ ਕਰਕੇ ਉਹ ਪ੍ਰੋਡਕਟ ਪਾਉਂਦੇ ਹਾਂ ਅਤੇ ਬਾਅਦ ਦੇ ਵਿੱਚ ਉਹੀ ਪ੍ਰੋਡਕਟ ਜਿਨ੍ਹਾਂ ਦਾ ਆਪਾਂ ਨੂੰ ਪਹਿਲਾਂ ਤਾਂ ਬਹੁਤ ਵਧੀਆ ਰਿਜ਼ਲਟ ਮਿਲਦਾ ਅਤੇ ਬਾਅਦ ਦੇ ਵਿੱਚ ਰਿਜ਼ਲਟ ਮਾੜਾ ਹੁੰਦਾ ਵਾ, ਜਿਹਦੇ ਕਰਕੇ ਆਪਾਂ ਨੂੰ ਸਪਰੇਆਂ ਬਹੁਤ ਕਰਨੀਆਂ ਪੈਂਦੀਆਂ ਅਤੇ ਹੁੰਦਾ ਆਪਾਂ ਨੂੰ ਨੁਕਸਾਨ ਹੀ ਆ, ਦੂਹਰੀ ਮਾਰ ਆਪਾਂ ਝੱਲਦੇ ਹਾਂ। ਸੋ ਇਹੀ ਬੇਨਤੀ ਆ, ਆਪਾਂ ਝੋਨੇ ਦੀ ਹੁਣ ਹਿਸਾਬ ਸਿਰ ਰੱਖੀਏ, ਉਹਨੂੰ ਕੋਈ ਬਾਹਲਾ ਮਿਲਾਉਣ ਦੇ ਵਿੱਚ ਫਾਇਦਾ ਨਹੀਂ ਹੁੰਦਾ ਝੋਨੇ ਨੂੰ। ਇਹ ਸੰਭਵ ਤਾਂ ਹੀ ਆ ਆਪਾਂ ਘੱਟ ਖਰਚਾ, ਆਪਣੀਆਂ ਸਪਰੇਆਂ ਤਾਂ ਹੀ ਆਪਾਂ ਸੰਭਵ ਆ, ਜੇਕਰ ਆਪਾਂ ਪਹਿਲਾਂ ਹੀ ਝੋਨੇ ਦੀ ਫਸਲ ਨੂੰ ਹਿਸਾਬ ਸਿਰ ਰੱਖਿਆ ਹੋਵੇ, ਯੂਰੀਆ ਘੱਟ ਪਾਇਆ ਹੋਵੇ। ਆਪਾਂ ਆਹ ਜਿਹੜੀ ਤੁਸੀਂ ਸਾਹਮਣੇ ਫਸਲ ਦੇਖ ਰਹੇ ਹੋ, ਇਹਦੇ ਉੱਤੇ ਆਪਾਂ ਨਾ ਕੋਈ ਸਪਰੇਅ ਕਰਨੀ ਹੈ ਜੇਕਰ ਜ਼ਿਆਦਾ ਲੋੜ ਨਾ ਪਈ। ਸੁੰਡੀ ਦੇ ਹਿਸਾਬ ਨਾਲ ਦੇਖਾਂਗੇ ਆਪਾਂ ਅਟੈਕ ਵੀ ਕਿੰਨਾ ਕੁ ਹੋਊਗਾ। ਜੇਕਰ ਘੱਟ ਮਾਤਰਾ ਦੇ ਵਿੱਚ ਸੁੰਡੀ ਦਾ ਅਟੈਕ ਹੋਊ ਤਾਂ ਆਪਾਂ ਸਪਰੇਅ ਵੀ ਨਹੀਂ ਕਰਨੀ, ਕਿਉਂਕਿ ਓਨਾ ਨੁਕਸਾਨ ਤਾਂ ਆਪਾਂ ਸਪਰੇਅ ਕਰਕੇ ਕਰ ਦੇਣਾ, ਕਿਉਂਕਿ ਝੋਨਾ ਮਿੱਧਿਆ ਬਹੁਤ ਜਾਂਦਾ ਜਦੋਂ ਸਪਰੇਅ ਕਰਦੇ ਹਾਂ। ਸੋ ਇਹੀ ਬੇਨਤੀ ਆਪਾਂ ਕਰਦੇ ਕਿਸਾਨ ਵੀਰਾਂ ਨੂੰ ਕਿ ਖੇਤੀ ਉੱਤੇ ਖਰਚਾ ਘਟਾਓ ਅਤੇ ਵਧੇਰੇ ਮੁਨਾਫਾ ਆਪਾਂ ਨੂੰ ਕਮਾਉਣਾ ਚਾਹੀਦਾ ਵਾ, ਤਾਂ ਜੋ ਆਪਾਂ ਜਿਹੜੀ ਕਾਮਯਾਬੀ ਆਪਾਂ ਨੂੰ ਮਿਲ ਸਕੇ। ਸੋ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਚੈਨਲ ਨੂੰ, ਆਪਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇਕਰ ਜਾਣਕਾਰੀ ਵਧੀਆ ਲੱਗੀ। ਧੰਨਵਾਦ।